ਲੋ ਜੀ, ਅੱਜ ਅਸੀਂ ਪਹੁੰਚ ਗਏ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਇੱਥੇ ਇੱਕ ਐਸੇ ਮਿਹਨਤੀ ਵੀਰ ਨਾਲ ਮਿਲਾਵਾਂਗੇ। ਆਹ ਸਾਹਮਣੇ ਉਹ ਵੀਰ ਆ। ਇਹ ਵੀਰ ਦੀ ਇੱਕ ਜਿਹੜੀ ਨਾ ਬਾਜੂ ਹੈ ਨਹੀਂ ਆ, ਇੱਕ ਬਾਂਹ ਹੈ ਨਹੀਂ ਆ ਵੀਰ ਦੀ, ਜਿਹੜਾ ਸੱਜਾ ਹੱਥ ਆ ਨਾ ਉਹ ਵੀਰ ਦਾ ਹੈ ਨਹੀਂ ਆ। ਤੇ ਤੁਸੀਂ ਆਹ ਦੇਖ ਸਕਦੇ ਹੋ ਜੀ, ਇੱਕ ਬਾਂਹ ਹੋਣ ਦੇ
ਲੋਕੀ ਵਲੌਗ ਲਿਖਦੇ, ਮੈਂ ਬਲੌਗ ਲਿਖਿਆ ਵਾ।
Food blog
ਬਾਵਜੂਦ ਵੀ ਵੀਰ ਆਪਣੇ ਵੀਰ ਨੇ ਮਿਹਨਤ ਨਹੀਂ ਛੱਡੀ, ਆਪਣਾ ਇੱਥੇ ਕੰਮ ਕਰਦਾ
ਵਾਇਰਲ।
ਭਾਜੀ ਪੰਜਾਹ।
ਪਿਆ ਵੀਰ। ਤੇ ਤੁਸੀਂ ਦੇਖੋ ਜੀ, ਵੀਰ ਦੀ ਜਿਹੜੀ ਮਿਹਨਤ ਆ ਬਹੁਤ ਜ਼ਿਆਦਾ ਮਿਹਨਤ ਆ। ਗਰਮੀ ਦਾ ਮੌਸਮ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਵੀ ਵੀਰ ਨੇ ਆਪਣੀ ਜਿਹੜੀ ਮਿਹਨਤ ਆ ਉਹ ਨਹੀਂ ਛੱਡੀ ਤੇ ਇਸ ਤਰ੍ਹਾਂ ਦੇ ਵੀਰ ਨੂੰ ਸਲਾਮ ਤੇ ਬਣਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਕਸਟਮਰ ਆ ਇਹਨਾਂ ਕੋਲ ਖਾਣ ਵਾਸਤੇ ਇੱਥੇ ਆਉਂਦੇ ਆ। ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹਨਾਂ ਕੋਲ ਖਾਣ ਵਾਸਤੇ ਆਉਂਦਿਆਂ ਨੂੰ?
ਇਹ ਭਾਜੀ ਜਦੋਂ ਤੇ ਭਾਜੀ ਰੇਹੜੀ ਲਾਈ ਉਦੋਂ ਤੋਂ ਅਸੀਂ ਖਾ ਰਹੇ ਹਾਂ।
ਹਾਂਜੀ ਹਾਂਜੀ
ਹਾਂ, ਉਦੋਂ ਦੀ ਅਸੀਂ ਪਸੰਦ ਕਰਦੇ ਹਾਂ। ਵੇਖੋ, ਬੇਟਾ ਵੀ ਕਹਿ ਰਿਹਾ ਸੀ ਅੰਕਲ ਕੋਲ ਜਾ ਕੇ ਖਾਣਾ ਵਾ, ਤਾਂ ਅਸੀਂ ਆ ਗਏ ਹਾਂ, ਵੇਖ ਲਓ।
ਠੀਕ ਆ।
ਅਸੀਂ ਕਿਹਾ ਕੋਈ ਗੱਲ ਨਹੀਂ, ਅੱਜ ਛੁੱਟੀ ਹੈਗੀ ਆ, ਫ੍ਰੀ ਹੈਗੇ।
ਭਾਜੀ, ਤੁਸੀਂ ਇਹ ਕੀ ਕਹਿਣਾ ਚਾਹੁੰਦੇ ਜੇ ਵੀਰ ਜੀ ਨੂੰ? ਇੱਕ ਬਾਂਹ ਹੈ ਨਹੀਂ ਵੀਰ ਦੀ ਤੇ ਫੇਰ ਵੀ ਵੀਰ ਆਪਣੀ ਮਿਹਨਤ ਕਰਦਾ ਪਿਆ ਵਾ।
ਹਾਂ, ਮਿਹਨਤ ਵੀ ਪੂਰਾ ਤੇ ਟੇਸਟ ਵੀ ਪੂਰਾ ਵਾ, ਸਫਾਈ ਵੀ ਪੂਰੀ ਹੈ।
ਹਾਂਜੀ
ਤੇ ਤੁਸੀਂ ਇੱਕ ਵਾਰੀ ਖਾਓਗੇ, ਤੁਸੀਂ ਕਹੋਗੇ ਨਹੀਂ ਯਾਰ, ਜਾ ਕੇ ਟੇਸਟ ਬੜੀ ਦੇਰ ਹੋ ਗਈ ਖਾਧਾ ਨਹੀਂ ਹੈ, ਖਾਈਏ ਜਾ ਕੇ।
ਹਾਂਜੀ ਲੋਕਾਂ ਨੇ ਇਹਨਾਂ ਕੋਲ ਕੀ ਸਿੱਖਿਆ ਲੈਣੀ ਚਾਹੀਦੀ ਆ ਵੀਰ ਕੋਲੋਂ?
ਸਾਨੂੰ ਸਿੱਖਿਆ ਲੈਣੀ ਚਾਹੀਦੀ। ਵੇਖੋ, ਇੱਕ ਬਾਜੂ ਨਹੀਂ ਹੈਗੀ ਉਹਨਾਂ ਦੀ, ਫਿਰ ਵੀ ਉਹ ਕਿੰਨੀ ਮਿਹਨਤ ਕਰਦੇ ਪਏ, ਭਾਵੇਂ ਦੁਪਹਿਰ ਹੈ ਭਾਵੇਂ ਸ਼ਾਮ ਹੈ, ਉਹ ਆਪਣਾ ਹਾਰਡ ਵਰਕ ਕਰਦੇ ਪਏ, ਆਪਣੀ ਕਮਾਈ ਕਰਦੇ ਪਏ ਵੀ ਦੁਨੀਆ 'ਚ ਆਏ ਆ ਤੇ ਕਮਾ ਕੇ ਖਾਣਾ, ਨਾ ਕਿ ਕਿਸੇ ਕੋਲ ਮੰਗ ਕੇ ਖਾਣਾ।
ਹਾਂਜੀ ਹਾਂਜੀ ਆ ਇਹ ਤੇ ਗੱਲ ਹੈਗੀ। ਭਾਜੀ, ਅਸੀਂ ਵੀਰ ਨਾਲ ਗੱਲ ਵੀ ਕੀਤੀ ਵੀ ਤੁਹਾਡੀ ਮਦਦ ਕਰਾ ਦੀ, ਜਾਂਦੇ ਨਹੀਂ ਮੈਨੂੰ ਮਦਦ ਨਹੀਂ ਕਿਸੇ ਤਰ੍ਹਾਂ ਦੀ ਵੀ ਚਾਹੀਦੀ।
ਹਾਂਜੀ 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 ਬਿਲਕੁਲ ਭਾਜੀ। ਵੇਖੋ, ਇਹ ਆਪਣੀ ਵੇਖੋ ਨੇਕ ਕਮਾਈ ਨਾਲ ਖੁਸ਼ ਹੈਗੇ ਆ, ਉਹਨਾਂ ਨੂੰ ਦੂਸਰੀ ਕਮਾਈ ਕੋਈ ਚਾਹੀਦੀ ਨਹੀਂ ਕਿ ਕੋਈ ਦਵੇ ਜਾਂ ਕਿਸੇ ਅੱਗੇ ਹੱਥ ਫੈਲਾਉਣਾ ਪਵੇ।
ਹਾਂਜੀ ਹਾਂਜੀ ਭਾਜੀ, ਹੁਣ ਅਸੀਂ ਜਿੱਦਾਂ ਪ੍ਰਵਾਸੀ ਮਜ਼ਦੂਰ ਆਉਂਦੇ ਬਾਹਰੋਂ, ਰੇਹੜੀਆਂ ਲਾਉਂਦੇ, ਉਹਨਾਂ ਕੋਲ ਵੀ ਅਸੀਂ ਖਾਣ ਚੱਲ ਜਾਂਦੇ ਆ।
ਹਾਂਜੀ,
ਇਹ ਆਪਣੇ ਵੀਰਾਂ ਦੀ ਸਪੋਰਟ ਕਰਨੀ ਚਾਹੀਦੀ ਇੱਥੇ ਸਾਨੂੰ ਵੱਧ ਤੋਂ ਵੱਧ, ਹਨਾ?
ਬਿਲਕੁਲ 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 ਵੀਰ ਭਰਾ ਸਪੋਰਟ ਵੀ ਕਰਨੀ ਚਾਹੀਦੀ ਹੈ, ਆ ਕੇ ਟੇਸਟ ਵੀ ਲੈਣਾ ਚਾਹੀਦਾ ਵਾ। ਜੇ ਉਹ ਮਿਹਨਤ ਕਰਦੇ ਪਏ ਆ ਤਾਂ ਜਿਸ ਤਰ੍ਹਾਂ ਵੀ ਆਪਣੀ ਰੋਟੀ ਵਾਸਤੇ, ਪਰ ਅੱਗੋਂ ਤੁਹਾਨੂੰ ਵੀ ਸਵਾਦ ਦੇ ਦਿੰਦੇ ਆ ਤੇ ਤੁਸੀਂ ਆਰਾਮ ਨਾਲ ਆ ਕੇ ਖਾਓ ਤੇ ਆਨੰਦ ਲਓ।
ਹਾਂਜੀ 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 ਓਕੇ, thank you ਵੀਰ ਜੀ, thank you ਜੀ।
ਹਾਂਜੀ, ਓਕੇ ਭਾਜੀ, ਓਕੇ ਜੀ, thank you ਜੀ, thank you.
ਬਾਈ, ਤੁਸੀਂ ਦੇਖ ਸਕਦੇ ਹੋ ਜੀ, ਵੀਰ ਹੁਣ ਇੱਥੋਂ ਅੰਮ੍ਰਿਤਸਰ ਤੋਂ ਆ ਤੇ ਇਹ ਇੱਥੇ ਵੀਰ ਹੁਣਾਂ ਕੋਲ ਰੋਜ਼ ਹੀ ਇੱਥੇ ਰੈਗੂਲਰ ਇੱਥੇ ਖਾਣ ਵਾਸਤੇ ਆਉਂਦੇ ਆ ਵੀਰ ਹੁਣਾਂ ਕੋਲ। ਇਹ ਤੇ ਹੁੰਦੀ ਨਾ ਵੀ ਜਿੱਦਾਂ ਪੰਜਾਬੀ ਵੀਰ ਦੀ ਮਦਦ ਇੱਥੇ ਕਰਨਾ, ਜਿੱਦਾਂ ਅਸੀਂ ਬਾਹਰ ਪ੍ਰਵਾਸੀਆਂ ਕੋਲ ਬਹੁਤ ਖਾਣ ਵਾਸਤੇ ਜਾਂਦੇ ਆ ਰੇਹੜੀਆਂ ਤੇ ਉਹਨਾਂ ਦੇ, ਤੇ ਜੇ ਮਦਦ ਉਹ ਹੁੰਦੀ ਹੈ ਵੀ ਜਿਹੜੀ ਅਸੀਂ ਆਪਣੇ ਪੰਜਾਬੀ ਵੀਰਾਂ ਦੀ ਮਦਦ ਕਰੀਏ। ਤੇ ਇਸ ਕਰਕੇ ਅਸੀਂ ਤੁਹਾਨੂੰ ਵੀ ਕਹਿੰਦੇ ਆ ਵੀ ਵੱਧ ਤੋਂ ਵੱਧ ਅੰਮ੍ਰਿਤਸਰ ਵਾਲਿਓ ਵੀਰ ਕੋਲ ਇੱਥੇ ਆਓ ਤੇ ਵੀਰ ਦੀ ਜਿਹੜੀ ਮਦਦ ਜ਼ਰੂਰ ਕਰੋ, ਇੱਥੋਂ ਖਾ ਪੀ ਕੇ ਜ਼ਰੂਰ ਵੀਰ ਕੋਲ ਜਾਓ। ਤੇ ਵੀਰ ਬਹੁਤ ਜ਼ਿਆਦਾ ਵੀਰ ਦੀ ਮਿਹਨਤ ਆ, ਇੱਕ ਹੱਥ ਹੋਣ ਦੇ ਬਾਵਜੂਦ ਵੀ ਵੀਰ ਆਪਣਾ ਕੰਮ ਜਿਹੜਾ ਵਾ ਲੈ ਕੇ ਇਹ ਤੁਰਦਾ ਪਿਆ ਇੱਥੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਵੀਰ ਨਾਲ ਗੱਲਬਾਤ ਵੀ ਕਰਾਉਂਦੇ ਆ ਤੇ ਆਓ ਚੱਲੀਏ ਫਿਰ।
ਭਾਈ ਬਰਾਮ ਗੱਲ ਸੁਣੋ ਭਾਈ,
ਹੈਂ? ਹਾਂਜੀ ਹਾਂਜੀ ਭਾਜੀ।
ਹਾਂ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਇੱਕ ਮੈਸੇਜ।
ਹਾਂਜੀ ਹਾਂਜੀ।
ਤੇ ਮੇਰਾ ਉਹੀ ਲੋਕਾਂ ਨੂੰ ਕਹਿਣ ਦਾ ਫਰਜ਼ ਆ ਵੀ ਇਹਨਾਂ ਵੀਰ ਕੋਲ ਵੱਧ ਤੋਂ ਵੱਧ ਆਓ ਤੇ ਮਿਹਨਤੀ ਵੀਰ ਆ। ਤੁਸੀਂ ਦੇਖ ਸਕਦੇ ਜੇ ਇਸ ਟਾਈਮ ਵੀਰ ਕਰਦੇ ਪਏ ਸਮੋਸੇ ਤਲਦੇ ਪਏ ਨੇ, ਨਾਲ ਇਹਨਾਂ ਕੋਲ ਤੁਹਾਨੂੰ ਸੱਤ ਤੋਂ ਅੱਠ ਤਰ੍ਹਾਂ ਦਾ ਜਿਹੜਾ ਸਨੈਕਸ ਵੀ ਇੱਥੇ ਖਾਣ ਵਾਸਤੇ ਮਿਲ ਜੂਗਾ। ਤੇ ਵੀਰ ਨਾਲ ਵੀ ਅਸੀਂ ਕਰਦੇ ਹਾਂ ਗੱਲਬਾਤ ਵੀ ਸਾਰਾ ਕੁਝ ਵੀਰ ਨੂੰ ਪੁੱਛਦੇ ਹਾਂ।
ਜਾਂ ਕੋਈ ਘਰ ਦਾ ਸਪੋਰਟ ਕਰਦਾ ਹੈਗਾ,
ਭਾਈ ਤੇਰਾਂ ਤੋਂ ਚੌਦਾਂ ਤਰ੍ਹਾਂ ਦੀਆਂ ਵੈਰਾਈਟੀਆਂ ਮੇਰੇ ਕੋਲ।
ਅੱਛਾ ਭਾਈ, ਤੇਰਾਂ ਤੋਂ ਚੌਦਾਂ ਤਰ੍ਹਾਂ ਦੀਆਂ ਵੈਰਾਈਟੀਆਂ ਨੇ।
ਹਾਂਜੀ।
ਠੀਕ ਹੈ ਭਾਜੀ।
ਭਾਵੇਂ ਇੱਕ ਬਾਤ ਨਹੀਂ ਹੈਗੀ
ਤੇ ਭਾਜੀ ਇੱਕ ਗੱਲ ਦੱਸਿਓ, ਜਿੱਦਾਂ ਇਹ ਬਾਜੂ ਨੂੰ ਤੁਹਾਡੀ ਨੂੰ ਕੀ ਹੋ ਗਿਆ ਸੀ ਵੀ ਇਹ ਇਸ ਤਰ੍ਹਾਂ ਕੱਟਣੀ ਪੈ ਗਈ ਤੁਹਾਨੂੰ ਬਾਜੂ?
ਭਾਜੀ ਇਹ ਪਾਵਰ ਕਰੰਟ ਲੱਗਾ ਸੀ ਉਸ।
ਠੀਕ ਹੈ ਭਾਜੀ। ਭਾਜੀ ਉਹ ਕਿਸ ਤਰ੍ਹਾਂ ਲੱਗ ਗਿਆ ਕਰ?
ਭਾਜੀ ਮੈਂ ਛੋਟਾ ਸੀ, ਚੌਦਾਂ ਕੁ ਸਾਲ ਦਾ ਸੀ, ਤੇ ਗੁੱਡੀ ਫੜਨ ਲੱਗਾ, ਗੁੱਡੀ ਕਦੀ ਉਡਾਈ ਨਹੀਂ, ਤੇ ਉਹ ਜਾ ਕੇ ਤੇ ਮੇਨ ਤਾਰ ਤੇ ਪੈ ਗਈ।
ਠੀਕ ਆ, ਠੀਕ ਹੈ ਭਾਜੀ।
ਭਾਜੀ ਉਹਦੇ ਕਰਕੇ ਜਿਹੜਾ ਇਹ ਹਾਦਸਾ ਹੋਇਆ।
ਉਹ ਠੀਕ ਹੈ ਭਾਜੀ।
ਅਸੀਂ ਰੱਬ ਦੇ ਭਾਣੇ ਨੂੰ ਮਨਜ਼ੂਰ ਕਰਦੇ ਹੋਏ, ਮਾਲਕ ਦੀ ਕਿਰਪਾ ਨਾਲ ਜਿੰਨੇ ਕੁ ਸਾਹ ਦਿੱਤੇ ਮਾਲਕ ਨੇ, ਭਾਜੀ ਇਹੋ ਹੀ ਆਪਣੀ ਸੋਚ ਹੈਗੀ ਹੈ ਕਿ ਜਿੰਨਾ ਚਿਰ ਵੀ ਜੀਣਾ ਹੈ, ਆਪਣੀ ਕਿਰਤ ਕਰਕੇ ਫੇਰ ਹੀ ਖਾਣੀ ਹੈ। ਕਿਸੇ ਦੇ ਮੁਹਤਾਜ ਨਾ ਬਣੀਏ।
ਇਹ ਆਪ
ਕਿਸੇ ਨੂੰ ਦੇਣ ਵਾਲਿਆਂ 'ਚ ਰੱਬ ਰੱਖੇ, ਲੈਣ ਵਾਲਿਆਂ 'ਚ ਨਾ ਇਹ ਰੱਖੇ।
ਠੀਕ ਹੈ ਭਾਜੀ। ਉਹ ਤੁਸੀਂ ਦੇਖ ਸਕਦੇ ਹੋ ਜੀ ਵੀਰ ਦਾ ਹੌਸਲਾ ਦੇਖੋ ਤੁਸੀਂ। ਵੀਰਾਂ ਦਾ ਕਿਸੇ ਕੋਲ ਮਦਦ ਨਹੀਂ ਲੈਣੀ ਅਸੀਂ ਤੇ ਨਾ ਹੀ ਕੋਈ ਸਾਡੀ ਮਦਦ ਕਰੇ, ਬਸ ਇੰਨਾ ਸਾਥ ਮੇਰਾ ਦੋ ਵੀ ਮੇਰਾ ਜਿਹੜਾ ਕੰਮ ਆ, ਆ ਕੇ ਮੇਰੇ ਕੋਲ ਖਾਓ ਪੀਓ, ਬਸ ਓਨਾ ਹੀ ਬਹੁਤ ਆ ਮੈਨੂੰ। ਤੇ ਦੇਖ ਸਕਦੇ ਹੋ ਜੀ ਵੀਰ ਇੱਕ ਹੱਥ ਨਾਲ ਜਿਹੜਾ ਇੱਥੇ ਆਪਣਾ ਕੰਮ ਕਰਦਾ ਪਿਆ, ਇੱਕ ਹੱਥ ਨਾਲ ਹੀ ਸਪਰਿੰਗ ਰੋਲ ਵਗੈਰਾ ਕੱਟਦਾ ਪਿਆ ਤੇ ਇੱਕ ਹੱਥ ਨਾਲ ਹੀ ਸਾਰਾ ਪੈਕਿੰਗ ਕਰਕੇ ਉਹਨਾਂ ਨੂੰ ਦਿੰਦਾ ਪਿਆ ਵਾ। ਤੇ ਜੇ ਤੁਸੀਂ ਇਹ ਵੀਰ ਕੋ ਖਾਣ ਵਾਸਤੇ ਆਉਣਾ ਚਾਹੁੰਦੇ ਜੇ, ਇਹ ਵੀਰ ਤੁਹਾਨੂੰ ਮਿਲੂਗਾ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਤੇ ਲੋਕੇਸ਼ਨ ਵੀਰ ਨੂੰ ਹੀ ਪੁੱਛਦੇ ਹਾਂ ਅਸੀਂ, ਲੋਕੇਸ਼ਨ ਕਿੱਥੇ ਆ ਵੀਰ ਦੀ। ਭਾਜੀ, ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੇ ਲੋਕੇਸ਼ਨ ਕੀ ਜੇ ਆਪਣੀ ਇੱਥੇ?
ਭਾਜੀ ਲਾਹੌਰੀ ਗੇਟ ਤੋਂ ਇਸਲਾਮਾਬਾਦ ਰੋਡ, ਸ਼ਰਮਾ ਚੱਕੀ ਨੇੜੇ ਲੱਕੜਾਂ ਦਾ ਟਾਲ।
ਠੀਕ ਆ ਭਾਜੀ। ਤੇ ਭਾਜੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਹਰੀਪੁਰ। ਭਾਈ ਦੋ ਤੋਂ ਅੱਠ।
ਦੋ ਤੋਂ ਅੱਠ ਹੁੰਦੇ ਜੇ।
ਕਦੀ ਪੈ- ਜਦੋਂ ਵੀ ਬਾ- ਸ਼ਾਮ ਨੂੰ ਵਿਕ ਜੇ ਉਦੋਂ।
ਠੀਕ ਆ ਭਾਜੀ। ਲੋ ਜੀ, ਜੇ ਤੁਸੀਂ ਵੀ ਵੀਰ ਕੋਲ ਖਾਣ ਵਾਸਤੇ ਆਉਣਾ ਚਾਹੁੰਦੇ ਤੇ ਵੀਰ ਦੀ ਲੋਕੇਸ਼ਨ ਤੋਂ ਛੇਤੀ ਤੋਂ ਛੇਤੀ ਪਹੁੰਚੋ। ਇੱਥੇ ਤੁਹਾਨੂੰ ਵੀਰ ਦੀ ਛੋਟੀ ਜਿਹੀ ਕਾਰਡ ਵੇਖਣ ਨੂੰ ਮਿਲ ਜੂਗੀ ਤੇ ਵੀਰ ਕੋਲ ਆਓ।
ਸ਼ਿਵ ਸ਼ਕਤੀ ਸਨੈਕ।
ਟਾਈਮ ਤੇ ਟਾਈਮਿੰਗ ਵਗੈਰਾ ਤੇ ਲੋਕੇਸ਼ਨ ਵਗੈਰਾ ਅਸੀਂ ਵੀਡੀਓ ਵਿੱਚ ਸਾਰਾ ਕੁਝ ਦੱਸਤਾ ਵਾ। ਮਿਲਦੇ ਆ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਵੀਡੀਓ ਦੇ ਨਾਲ। ਓਕੇ ਬਾਈ ਜੀ, thank you.
ਭਾਜੀ ਹੁਣ।